ਵੀਰਾਂ ਨਾਲ ਕੋਈ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ, ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜਿਹੜੇ ਅੰਦਰ ਬੈਠੇ ਹੋਏ ਨੇ, ਜਿਹੜੇ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ, ਉਹ ਲੋਕ ਕਿੱਦਾਂ ਦੇ, ਉਹਨਾਂ ਦੀ ਗੱਲਬਾਤ ਹੈ, ਕਿਵੇਂ ਉਹ ਚੜ੍ਹਦੀ ਕਲਾ ਦੇ ਵਿੱਚ ਨੇ।
ਜੀ, ਅਸੀਂ ਜਦੋਂ ਗਏ ਇੱਥੋਂ ਆਪਣਾ ਬੇੜਾ ਲੈ ਕੇ ਆਪਾਂ ਗਏ ਨਾ, ਉੱਥੇ ਅੰਦਰ ਹੈਗੇ ਸੀ ਬਜ਼ੁਰਗ ਸੀ, ਬਜ਼ੁਰਗ ਤੇ ਉਹਨਾਂ ਦਾ ਬੇਟਾ ਸੀ ਇੱਕ, ਤੇ ਉਹ ਜਿਹੜੇ ਛੋਟੇ ਬੱਚੇ ਉਹਦੇ ਨਾਲ ਰਾਤ ਭੇਜਤੇ ਸੀ ਕਹਿਣ ਦਾ। ਹਾਂਜੀ। ਅਸੀਂ ਉੱਥੇ ਜਦੋਂ ਜਾ ਕੇ ਉਹਨਾਂ ਨੂੰ ਚੋਕਰ ਦੀ ਬੋਰਾ ਦਿੱਤਾ, ਹਾਂਜੀ। ਉਹ ਕਹਿੰਦੇ ਇੱਥੇ ਪਹਿਲਾਂ ਬਹੋ, ਚਾਹ ਚੂਹ ਛਕਾਈ ਉਹਨਾਂ ਨੇ, ਫਿਰ ਪ੍ਰਸ਼ਾਦ ਲੈ ਕੇ ਆਏ ਉਹਨਾਂ ਦਾ ਬੇਟਾ ਹਜ਼ੂਰ ਸਾਹਿਬ ਤੋਂ, ਉਹ ਛਕਾਇਆ। 2023 ਚ ਵੀ ਪਾਣੀ ਇੰਨਾ ਆ ਗਿਆ ਸੀ, ਉਦੋਂ ਵੀ ਅਸੀਂ ਦੋਵੇਂ ਪਿਓ ਪੁੱਤ ਹੀ ਘਰੇ ਸੀ। ਅੱਛਾ। ਹਾਂਜੀ, ਤੇ ਹੁਣ ਵੀ ਦੋਵੇਂ ਪਿਓ ਪੁੱਤ ਘਰੇ ਆ ਉਹਨਾਂ ਦੇ।
ਰਹੇ ਸੀਗੇ, ਸਾਨੂੰ ਪ੍ਰਸ਼ਾਦਾ ਛਕ ਲਓ, ਸੇਵਾ ਕਰ ਰਹੇ ਸਵੇਰ ਦੇ, ਕਿ ਤੁਸੀਂ ਥੱਕੇ ਹੋਵੋਗੇ, ਇਹੋ ਜਿਹੀਆਂ ਗੱਲਾਂ ਉਹਨਾਂ ਨੇ ਸਾਰਾ ਸਾਨੂੰ ਵੀ, ਸਾਡਾ ਵੀ ਦੁੱਖ ਸੁਣਿਆ ਕਿ ਤੁਸੀਂ ਆਏ ਜੇ।
ਤਿਆਰ ਕਰਾਉਣ।
ਹਾਂਜੀ, ਹਾਂਜੀ, ਤੇ ਇਹ ਚੀਜ਼ ਵੇਖ ਕੇ ਫਿਰ ਵੀ ਬਹੁਤ ਮਹਿਸੂਸ ਹੋਇਆ ਕਿ ਆਪਾਂ ਬਾਹਰ ਆ, ਉਹ ਪਾਣੀਆਂ 'ਚ ਬੈਠੇ ਆ, ਤੇ ਫਿਰ ਵੀ ਉਹ ਸੋਚ ਰਹੇ ਆਪਣਾ।
ਕੋਈ ਤੁਹਾਨੂੰ ਜਿਹੜਾ ਹਜ਼ੂਰ, ਤੁਸੀਂ ਗੱਲ ਕਰ ਰਹੇ ਹਜ਼ੂਰ ਸਾਹਿਬ ਦਾ ਪ੍ਰਸ਼ਾਦ ਵੀ ਦੇਖੋ ਤੁਸੀਂ, ਜੇ ਮਿਲਿਆ ਵੀ ਤੁਹਾਨੂੰ ਕਿੱਥੇ ਮਿਲਿਆ ਜਾ ਕੇ?
ਮੈਂ ਨਾ ਕੁਦਰਤ ਦੇ ਰੰਗ ਆ ਜੀ, ਵਾਹਿਗੁਰੂ ਦੇ ਰੰਗ ਆ।
ਅਸੀਂ ਬੜਾ ਜ਼ੋਰ ਲਾਇਆ ਕਿ ਨਹੀਂ ਨਹੀਂ ਬਾਬਾ ਜੀ, ਆਪਣਾ ਆਏ ਨਾ ਬੇੜਾ ਆਏ ਨਾ ਕਿ ਅਸੀਂ ਚੱਲੇ ਆਂ। ਤੇ ਬੜੇ ਧੱਕੇ ਨਾਲ ਉਹਨਾਂ ਨੇ ਸਾਨੂੰ ਬਿਠਾ ਕੇ, ਚਾਰ ਵੀਰ ਹਾਂ ਅਸੀਂ।
ਮੰਜਾ ਵੀ ਡਾਹ ਤਾ ਹੈ, ਮੈਂ ਸੁਣਿਆ, ਮੈਂ ਵੀਡੀਓ ਬਣਾਈ ਤੁਹਾਡੀ।
ਆਪਾਂ ਮੰਜਾ ਡਾਹਿਆ ਸੀ, ਆਪਾਂ ਨੂੰ ਅੰਦਰ ਕਹਿ ਰਹੇ ਸੀ ਕਿ ਥੋੜ੍ਹੀਆਂ ਨਾ ਕਣੀਆਂ ਜਿਹੀਆਂ ਆਉਣ ਲੱਗ ਗਈਆਂ ਸੀ, ਉੱਥੇ ਚਾਹ ਪੀ ਰਹੇ ਸਾਂ ਆਪਾਂ, ਤੇ ਸਾਨੂੰ ਕਹਿੰਦੇ ਵੀ ਅੰਦਰ ਆਓ, ਅੰਦਰ ਬੈਠਦੇ ਆਂ ਆਪਾਂ।
ਉਹਦੇ ਵਿੱਚ ਜਦੋਂ ਬਾਹਰ ਕਦੇ ਕੋਈ ਆਫਤ ਆਂਦੀ ਤੇ ਪੰਜਾਬ ਵਾਲੇ ਸਾਰੇ ਚੱਲ ਜਾਂਦੇ ਨੇ ਹੈਲਪ ਕਰਨ, ਪਰ ਜਦੋਂ ਪੰਜਾਬ ਤੇ ਆਫਤ ਆਂਦੀ ਉਦੋਂ ਕਿਉਂ ਨਹੀਂ ਕੋਈ ਬੋੜਦਾ, ਨਾ ਕੋਈ ਸਰਕਾਰਾਂ ਬੋੜਦੀਆਂ।
ਉਹਨਾਂ ਦੇ 7 ਕਿੱਲੇ ਕਹਿੰਦੇ ਪੈਲੀ ਸਾਡੀ, 7 ਕਿੱਲੇ ਸਾਰਾ ਪਾਣੀ ਡੁੱਬਿਆ ਪਿਆ ਵਾ। ਮੈਂ ਕਿਹਾ ਕਿੱਦਾਂ ਦਾ ਤੁਹਾਨੂੰ ਮਹਿਸੂਸ ਆ? ਕਹਿੰਦੇ ਨਹੀਂ ਕੋਈ ਚੱਕਰ ਨਹੀਂ, ਰੱਬ ਦੇ ਭਾਣੇ 'ਚ ਆ ਕਹਿੰਦੇ।
ਆਪਾਂ ਜਦੋਂ ਆਪਾਂ ਗਏ ਸੀ ਅੰਦਰ, ਤੁਹਾਡੀ ਵੈਸਟਾਂ ਦੇ ਬਿਨਾਂ ਸੀ, ਸਾਡੀ ਕੋਈ ਸੇਫਟੀ ਵੀ ਨਹੀਂ ਸੀ, ਫਿਰ ਵੀ ਦੇਖੋ ਕੋਈ ਡਰ ਨਹੀਂ ਹਨਾ, ਇੰਨੀ ਚੋਕਰ ਲੱਦੀ ਹੋਈ ਸੀ ਆਪਾਂ, ਤੇ ਆਪਾਂ ਕੋਈ ਪਰਵਾਹ ਨਹੀਂ ਕੀਤੀ ਵੀ ਚਲੋ ਬਈ ਸੇਵਾ ਕਰਨੀ ਕਰਨੀ, ਚਾਹੇ ਸਾਡੇ ਕੋਲ ਜੋ ਚੀਜ਼ ਹੈਗੀ ਉਹੀ ਆਪਾਂ ਉਹਨਾਂ ਨਾਲ ਸੇਵਾ ਨਿਭਾ ਰਹੇ ਹਾਂ ਨਾ। ਕਿੰਨੇ ਕਿਵੇਂ ਡੁੱਬੇ ਡੁੱਬ ਡੁੱਬ ਕੇ ਸਮਾਨ ਲੈਣ ਆ ਰਹੇ ਹਾਂ ਭਾਜੀ।
ਵੀਰ ਜੀ ਵੇਖੋ ਖੰਭੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਵਿੱਚ ਆ ਪਾਣੀ ਦੇ ਜੀ।
ਲੱਗਦਾ, ਦੁੱਖ ਵੀ ਮਹਿਸੂਸ
ਬਿਜਲੀ ਹੁਣ ਰਾਤ ਨੂੰ ਬਿਜਲੀ ਛੱਡਦੇ ਆ, ਕਹਿੰਦੇ ਆ ਰਾਤ ਨੂੰ ਛੱਡਦੇ ਆ, ਜਦੋਂ ਬੋਟ ਬੰਦ ਹੋ ਜਾਂਦੀ ਆ ਨਾ ਉਦੋਂ ਬਿਜਲੀ ਛੱਡਦੇ ਆ ਜੀ।
ਨਾਲੇ ਦੂਜੀ ਗੱਲ ਵਾਹਿਗੁਰੂ ਜੀ ਕੀ, ਵੇਖੋ ਜੀ, ਜਿਹੜਾ ਤੇ ਇਨਸਾਨ ਆ ਉਹ ਤੇ ਇੱਥੇ ਆ ਕੇ ਵੀ ਛਕ ਲੂਗਾ, ਬੇੜੇ ਚ ਆ ਜੂਗਾ ਜਾਂ ਕਿੱਦਾਂ ਵਾ, ਜਿਹੜੇ ਬੇਜ਼ੁਬਾਨੇ ਅੰਦਰ ਬੱਝੇ ਆ ਉਹਨਾਂ ਤੱਕ ਪਹੁੰਚਾਉਣ ਦਾ ਚਲੋ।
ਅਸੀਂ ਕਿਹਾ ਨਹੀਂ ਨਹੀਂ ਜੀ, ਕੋਈ ਨਹੀਂ। ਇਹ ਕਿੱਦਾਂ ਦਾ ਮਤਲਬ ਤੁਹਾਨੂੰ ਮਹਿਸੂਸ ਹੁੰਦਾ, ਇੰਨਾ ਪਾਣੀ ਆ ਗਿਆ, ਘੇਰੇ ਘੇਰੇ ਪਾਣੀ ਬਿਲਕੁਲ ਉਹਨਾਂ ਦੇ ਘਰ ਦੇ।
ਪਰ ਦਿਲਾਂ ਦੇ ਕਿੰਨੇ ਅਮੀਰ ਲੋਕ ਨੇ ਪੰਜਾਬੀ, ਹਨਾ ਭਾਜੀ? ਨੌਜਵਾਨ ਵੀਰ ਜਿਹੜੇ ਆਪਣੇ ਤੌਰ ਤੇ ਪੰਜਾਬ ਦੇ ਹੜ੍ਹਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਆਹ ਨੌਜਵਾਨ ਵੀਰ ਤੁਸੀਂ ਦੇਖੋ, ਆਪਣੇ ਆਪ ਮੁਹਾਰੇ ਹੋ ਕੇ ਟਰਾਲੀਆਂ ਲੈ ਲੈ ਕੇ ਉਹਨਾਂ ਦਾ ਸਮਾਨ ਭਰ ਭਰ ਕੇ ਲਿਆ ਰਹੇ ਨੇ, ਪਰ ਜਦੋਂ ਉਹ ਅੰਦਰ ਜਾਂਦੇ ਨੇ, ਨਾਲ ਸੇਵਾਵਾਂ ਨਿਭਾਉਂਦੇ ਨੇ। ਦੇਖੋ ਤੁਸੀਂ ਅੰਦਰ ਜਿਹੜੇ ਲੋਕ ਅੰਦਰ ਫਸੇ ਹੋਏ ਆ, ਲੋਕਾਂ ਦੇ ਹਾਲਾਤ ਕੀ ਨੇ, ਉਹ ਵੀ ਜਾਣਾਂਗੇ। ਵੀਰਾਂ ਨਾਲ ਕੋਈ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੋਇਆ, ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜਿਹੜੇ ਅੰਦਰ ਬੈਠੇ ਹੋਏ ਨੇ, ਜਿਹੜੇ ਘਰਾਂ ਦੇ ਵਿੱਚ ਪਾਣੀ ਭਰਿਆ ਹੋਇਆ, ਉਹ ਲੋਕ ਕਿੱਦਾਂ ਦੇ, ਉਹਨਾਂ ਦੀ ਗੱਲਬਾਤ ਹੈ, ਕਿਵੇਂ ਉਹ ਚੜ੍ਹਦੀ ਕਲਾ ਦੇ ਵਿੱਚ ਨੇ। ਵੀਰ ਸਾਡੇ ਨਾਲ ਸਵੇਰ ਦੇ ਸੇਵਾਵਾਂ ਨਿਭਾ ਰਹੇ ਨੇ ਇੱਥੇ ਚੋਕਰ ਦੀ, ਮਤਲਬ ਕਿਉਂਕਿ ਹੈਵੀ ਹੋ ਜਾਂਦਾ ਸਾਰਾ ਸਮਾਨ ਸਮੂਨ ਕਾਫੀ ਸੀ ਤੇ ਉੱਥੇ ਨਾ ਪਹੁੰਚਾ ਕੇ ਆਏ ਨੇ ਵੀਰ ਜੀ। ਵੀਰ ਜੀ, ਕਿੱਦਾਂ ਦਾ ਰਿਹਾ ਤੁਹਾਡਾ ਐਕਸਪੀਰੀਅੰਸ ਜਦੋਂ ਤੁਸੀਂ ਅੰਦਰ, ਮੈਂ ਸੁਣਿਆ ਵੀ ਤੁਸੀਂ ਅੰਦਰ ਚਾਹ ਵੀ ਪੀ ਕੇ ਆਏ, ਤੁਹਾਨੂੰ ਸਾਰਾ ਮਤਲਬ ਤੁਹਾਡੀ ਸੇਵਾ ਪਾਣੀ ਵੀ ਉਹਨਾਂ ਨੇ ਕੀਤੀ ਹੈ ਤੇ ਨਾਲ ਤੁਸੀਂ ਸਮਾਨ ਵੀ ਦੇ ਕੇ ਆਏ ਹੋ।
ਵੀਰ ਜੀ, ਅਸੀਂ ਜਦੋਂ ਗਏ ਇੱਥੋਂ ਆਪਣਾ ਬੇੜਾ ਲੈ ਕੇ ਆਪਾਂ ਗਏ ਨਾ, ਉੱਥੇ ਅੰਦਰ ਹੈਗੇ ਸੀ ਬਜ਼ੁਰਗ ਸੀ, ਬਜ਼ੁਰਗ ਤੇ ਉਹਨਾਂ ਦਾ ਬੇਟਾ ਸੀ ਇੱਕ, ਤੇ ਉਹ ਜਿਹੜੇ ਛੋਟੇ ਬੱਚੇ ਉਹਦੇ ਨਾਲ ਰਾਤ ਭੇਜਤੇ ਸੀ ਕਹਿਣ ਦਾ।
ਅਸੀਂ ਉੱਥੇ ਜਦੋਂ ਜਾ ਕੇ ਉਹਨਾਂ ਨੂੰ ਚੋਕਰ ਦੀ ਬੋਰਾ ਦਿੱਤਾ, ਉਹ ਕਹਿੰਦੇ ਇੱਥੇ ਪਹਿਲਾਂ ਬਹੋ। ਚਾਹ ਚੂਹ ਛਕਾਈ ਉਹਨਾਂ ਨੇ, ਫਿਰ ਪ੍ਰਸ਼ਾਦ ਲੈ ਕੇ ਆਏ ਉਹਨਾਂ ਦਾ ਬੇਟਾ ਹਜ਼ੂਰ ਸਾਹਿਬ ਤੋਂ, ਉਹ ਛਕਾਇਆ। ਫਿਰ ਸਾਨੂੰ ਹੁਣ ਵੀ ਜੋੜ ਲਾਉਂਦੇ ਸੀ, ਕਹਿੰਦੇ ਦੁੱਧ ਛਕੋ। ਅਸੀਂ ਕਿਹਾ ਨਹੀਂ ਨਹੀਂ ਜੀ, ਕੁਛ ਨਹੀਂ। ਇਹ ਕਿੱਦਾਂ ਦਾ ਮਤਲਬ ਤੁਹਾਨੂੰ ਮਹਿਸੂਸ ਹੁੰਦਾ, ਇੰਨਾ ਪਾਣੀ ਆ ਗਿਆ, ਘੇਰੇ ਘੇਰੇ ਪਾਣੀ ਬਿਲਕੁਲ ਉਹਨਾਂ ਦੇ ਘਰ ਦੇ।
ਪਰ ਦਿਲਾਂ ਦੇ ਕਿੰਨੇ ਅਮੀਰ ਲੋਕ ਨੇ ਪੰਜਾਬੀ, ਹਨਾ ਭਾਜੀ?
ਬਿਲਕੁਲ ਚੜ੍ਹਦੀ ਕਲਾ ਦੇ ਸਿੰਘ ਆ ਜੀ।
ਹਾਂਜੀ। ਤੁਹਾਨੂੰ ਜਿਹੜਾ ਹਜ਼ੂਰ ਤੁਸੀਂ ਗੱਲ ਕਰ ਰਹੇ ਹਜ਼ੂਰ ਸਾਹਿਬ ਦਾ ਪ੍ਰਸ਼ਾਦ ਵੀ ਦੇਖੋ ਤੁਸੀਂ, ਜੇ ਮਿਲਿਆ ਵੀ ਤੁਹਾਨੂੰ ਕਿੱਥੇ ਮਿਲਿਆ ਜਾ ਕੇ?
ਮੈਂ ਨਾ ਕੁਦਰਤ ਦੇ ਰੰਗ ਆ ਜੀ, ਵਾਹਿਗੁਰੂ ਦੇ ਰੰਗ ਆ। ਵੇਖੋ ਜੀ, ਸਿੰਘ ਕਿੰਨੇ ਗਏ ਸਾਡੇ, ਸਾਰਿਆਂ ਨੂੰ ਪ੍ਰਸ਼ਾਦ ਛਕਾਇਆ, ਚਾਹ ਛਕਾਈ ਹੈ ਜੀ।
ਦੁੱਖ ਵੀ ਲੱਗਾ, ਇਮੋਸ਼ਨਲ ਵੀ ਹੋਏ ਜਦੋਂ ਗੱਲਾਂ ਬਾਤਾਂ ਉਹਨੇ ਸੁਣੀਆਂ?
ਬੜੀਆਂ ਜੀ ਬੜੀਆਂ। ਉਹ ਕਹਿੰਦੇ ਜੀ 2023 ਚ ਵੀ ਆਇਆ ਸੀ ਅੱਗੇ। ਹਾਂਜੀ। 2023 ਚ ਵੀ ਪਾਣੀ ਇੰਨਾ ਆ ਗਿਆ ਸੀ, ਉਦੋਂ ਵੀ ਅਸੀਂ ਦੋਵੇਂ ਪਿਓ ਪੁੱਤ ਹੀ ਘਰੇ ਸੀ। ਅੱਛਾ। ਹਾਂਜੀ, ਤੇ ਹੁਣ ਵੀ ਦੋਵੇਂ ਪਿਓ ਪੁੱਤ ਘਰੇ ਆ। ਉਹਨਾਂ ਦੀ ਜਿਹੜੀ ਫੈਮਿਲੀ ਆ, ਉਹ ਕਿਤੇ ਰਿਸ਼ਤੇਦਾਰਾਂ ਕੋਲ ਛੱਡ ਗਏ ਉਹ। ਅੱਛਾ। ਹਾਂਜੀ।
ਮਤਲਬ ਕਿ ਉਹ ਉੱਥੋਂ ਆਉਣਾ ਨਹੀਂ ਚਾਹੁੰਦੇ, ਮਤਲਬ ਫਿਰ ਵੀ ਉੱਥੇ ਰਹਿਣਾ ਚਾਹੁੰਦੇ।
ਹਾਂਜੀ ਹਾਂਜੀ, ਉਹਨਾਂ ਦੇ ਡੰਗਰ ਜੀ, ਡੰਗਰ ਬੱਝੇ ਆ, ਸਾਰਾ ਕੁਝ ਹੈਗਾ ਜੀ, ਜੋ ਵੀ ਆ ਸਾਰਾ ਚੜ੍ਹਦੀ ਕਲਾ ਦੇ ਸਿੰਘ ਹੈ ਜੀ।
ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਸਾਰੇ ਨਾਲ ਸੀ, ਕੀ
ਹਾਂਜੀ ਹਾਂਜੀ, ਨਾਲ ਹੀ ਜੀ। ਨਹੀਂ, ਆਪਾਂ ਜਦੋਂ ਗਏ ਉੱਥੇ ਵੇਖਿਆ ਵਾ, ਚਲੋ ਬਜ਼ੁਰਗ ਸੀ। ਹਾਂਜੀ। ਅਸੀਂ ਬੜਾ ਜ਼ੋਰ ਲਾਇਆ ਕਿ ਨਹੀਂ ਨਹੀਂ ਬਾਬਾ ਜੀ, ਆਪਣਾ ਆਏ ਨਾ ਬੇੜਾ ਆਏ ਨਾ ਕਿ ਅਸੀਂ ਚੱਲੇ ਆਂ। ਤੇ ਬੜੇ ਧੱਕੇ ਨਾਲ ਉਹਨਾਂ ਨੇ ਸਾਨੂੰ ਬਿਠਾ ਕੇ, ਚਾਰ ਵੀਰ ਹਾਂ ਅਸੀਂ।
ਮੰਜਾ ਵੀ ਡਾਹਤਾ ਹੈ, ਮੈਂ ਸੁਣਿਆ, ਮੈਂ ਵੀਡੀਓ ਬਣਾਈ ਤੁਹਾਡੀ।
ਆਪਾਂ ਮੰਜਾ ਡਾਹਿਆ ਸੀ, ਆਪਾਂ ਨੂੰ ਅੰਦਰ ਕਹਿ ਰਹੇ ਸੀ ਕਿ ਥੋੜ੍ਹੀਆਂ ਨਾ ਕਣੀਆਂ ਜਿਹੀਆਂ ਆਉਣ ਲੱਗ ਗਈਆਂ ਸੀ, ਉੱਥੇ ਚਾਹ ਪੀ ਰਹੇ ਸੀ ਆਪਾਂ, ਤੇ ਸਾਨੂੰ ਕਹਿੰਦੇ ਵੀ ਅੰਦਰ ਆਓ, ਅੰਦਰ ਬੈਠਦੇ ਹਾਂ ਆਪਾਂ, ਕਿ ਅੰਦਰ ਬੈਠੋ। ਬੜਾ ਜ਼ੋਰ ਉਹਨਾਂ ਨੇ ਲਾਇਆ, ਪ੍ਰਸ਼ਾਦੇ ਦਾ ਕਹਿ ਰਹੇ ਸੀ ਕਿ ਸਾਨੂੰ ਪ੍ਰਸ਼ਾਦਾ ਛਕ ਲਓ, ਸੇਵਾ ਕਰ ਰਹੇ ਸਵੇਰ ਦੇ, ਕਿ ਤੁਸੀਂ ਥੱਕੇ ਹੋਵੋਗੇ, ਇਹੋ ਜਿਹੀਆਂ ਗੱਲਾਂ ਉਹਨਾਂ ਨੇ ਸਾਰਾ ਸਾਨੂੰ ਵੀ, ਸਾਡਾ ਵੀ ਦੁੱਖ ਸੁਣਿਆ ਕਿ ਤੁਸੀਂ ਆਏ ਜੇ।
ਤਿਆਰ ਕਰਾਉਣ।
ਹਾਂਜੀ ਹਾਂਜੀ, ਤੇ ਇਹ ਚੀਜ਼ ਵੇਖ ਕੇ ਫਿਰ ਵੀ ਬਹੁਤ ਮਹਿਸੂਸ ਹੋਇਆ ਕਿ ਆਪਾਂ ਬਾਹਰ ਆ, ਉਹ ਪਾਣੀਆਂ 'ਚ ਬੈਠੇ ਆ, ਤੇ ਫਿਰ ਵੀ ਉਹ ਸੋਚ ਰਹੇ ਆਪਣਾ ਕਿ ਇਹ ਸੇਵਾ ਕਰ ਰਹੀ ਆ ਸੰਗਤ, ਇਹਨਾਂ ਨੂੰ ਵੀ ਚਾਹ ਪਾਣੀ ਪਿਆਉਣਾ ਵਾ।
ਤੁਸੀਂ ਕਿੱਥੋਂ ਆਏ ਵੀਰ ਜੀ ਵੈਸੇ?
ਅਸੀਂ ਵੀਰ ਜੀ ਤਰਨਤਾਰਨ ਤੋਂ ਆਏ ਹਾਂ, ਤਰਨਤਾਰਨ ਤੋਂ, ਪਿੰਡ ਸਾਡਾ ਠਰੂ ਪਿੰਡ ਆ।
ਉੱਥੋਂ ਸਪੈਸ਼ਲ ਆਏ ਤੁਸੀਂ ਸੇਵਾ ਕਰਨ ਵਾਸਤੇ?
ਹਾਂਜੀ ਹਾਂਜੀ, ਸਾਡੇ ਪਿੰਡ ਤਿੰਨ ਚਾਰ ਪਿੰਡ ਲਾਗੋ ਲਾਗ ਹੀ ਪੈਂਦੇ ਆ ਜੀ।
ਮੈਂ ਸੁਣਿਆ ਤੁਸੀਂ ਨੌਜਵਾਨ ਕਹਿੰਦੇ ਪਹਿਲਾਂ ਆਪਾਂ ਇਕੱਠੇ ਕਰਕੇ ਗੱਡੀ 'ਚ ਆਣਗੇ।
ਹਾਂਜੀ ਹਾਂਜੀ, ਗੱਡੀ 'ਚ ਆਉਣ ਲੱਗੇ, ਗੱਡੀ 'ਚ ਹੀ ਆਉਣ ਲੱਗੇ ਪਹਿਲਾਂ, ਫਿਰ ਸਾਰੇ ਵੀਰਾਂ ਨੂੰ ਜਿੱਦਾਂ ਸਲਾਹ ਕੀਤੀ, ਸਾਰੇ NRI ਵੀਰ, ਫੌਜੀ ਭਰਾ, ਬਾਕੀ ਜਿਹੜੇ ਆਪਣੇ ਵੀਰ ਜਿੰਨਾ ਜੋਗੇ ਹੈਗੇ, ਸਾਰਿਆਂ ਨੇ ਸਾਥ ਦਿੱਤਾ। ਬਸ ਸੰਗਤ ਦੇ ਸੰਯੋਗ ਨਾਲ ਆਪਾਂ ਲੈ ਕੇ ਆਏ ਜੀ।
ਕੀ ਕੁਝ ਲੈ ਕੇ ਆਏ ਤੁਸੀਂ ਫਿਰ?
ਅੱਜ ਜੀ ਜਲ ਦੀ ਸੇਵਾ ਲੈ ਕੇ ਆਏ ਆ ਤੇ ਆਪਾਂ ਚੋਕਰ ਲੈ ਕੇ ਆਏ ਜੀ।
ਹੋਰ ਅੱਗੋਂ ਵੀ ਕਿਵੇਂ ਕਿਵੇਂ ਦਾ ਤੁਹਾਨੂੰ ਲੱਗਾ ਵੀ ਹੋਰ ਕੀ ਕੀ ਸਮਾਨ ਦੀ ਲੋੜ ਹੈ ਇੱਥੇ, ਕਿਵੇਂ ਦੇ ਹਾਲਾਤ ਨੇ, ਉਹ ਚੀਜ਼ਾਂ ਤੁਸੀਂ ਪ੍ਰੋਵਾਈਡ ਕਰਾਓਗੇ, ਆਓਗੇ ਫਿਰ ਕੀ ਕੀ?
ਹਾਂਜੀ ਹਾਂਜੀ ਜੀ, ਵੇਖੋ ਜੀ, ਜਿੱਦਾਂ ਦਾ ਹੁਕਮ ਹੋਇਆ ਸੰਗਤ ਦੇ ਨਾਲ ਹੀ ਆ ਬਾਈ, ਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਤੁਹਾਨੂੰ ਪਤਾ। ਜੋ ਸੰਗਤ ਜਿੱਦਾਂ ਤਿਲ ਫੁੱਲ ਇਕੱਠਾ ਹੋਊਗਾ, ਫੇਰ ਆਵਾਂਗੇ ਜੀ।
ਭਾਜੀ, ਮੈਂ ਨੌਜਵਾਨਾਂ ਦੀ ਸੋਚ ਜਾਣਨਾ ਚਾਹੁੰਦਾ ਕਿ ਦੇਖੋ, ਪੰਜਾਬ ਦੇ ਵਿੱਚ ਜਦੋਂ ਬਾਹਰ ਕਦੇ ਕੋਈ ਆਫਤ ਆਉਂਦੀ ਤੇ ਪੰਜਾਬ ਵਾਲੇ ਸਾਰੇ ਚੱਲ ਜਾਂਦੇ ਨੇ ਹੈਲਪ ਕਰਨ, ਪਰ ਜਦੋਂ ਪੰਜਾਬ ਤੇ ਆਫਤ ਆਉਂਦੀ ਉਦੋਂ ਕਿਉਂ ਨਹੀਂ ਕੋਈ ਬੋੜਦਾ? ਨਾ ਕੋਈ ਸਰਕਾਰਾਂ ਬੋੜਦੀਆਂ ਨੇ ਤੇ ਨਾ ਕੋਈ। ਇਸ ਬਾਰੇ ਕੀ ਕਹਿਣਾ ਚਾਹੋਗੇ?
ਕਹਿਣਾ ਕੋਈ ਨਹੀਂ ਜੀ, ਚੜ੍ਹਦੀ ਕਲਾ ਵਾਲੇ ਸਿੰਘ, ਇਹਨਾਂ ਨੂੰ ਲੋੜ ਹੀ ਨਹੀਂ ਕਿਸੇ ਦੀ ਜੀ। ਬਾਹਰੋਂ ਇਹਨਾਂ ਨੂੰ ਨਾ ਕਿਸੇ ਸਰਕਾਰ ਦੀ ਜ਼ਰੂਰਤ ਹੈ ਜੀ, ਕਿਸੇ ਚੀਜ਼ ਦੀ। ਹੁਣ ਅੱਜ ਜਿੱਥੇ ਘਰੋਂ ਤੁਸੀਂ ਗੱਲ ਕਰਨ ਡਏ, ਉਹਨਾਂ ਦੇ 7 ਕਿੱਲੇ ਕਹਿੰਦੇ ਪੈਲੀ ਸਾਡੀ, 7 ਕਿੱਲੇ ਸਾਰਾ ਪਾਣੀ ਡੁੱਬਿਆ ਪਿਆ ਵਾ। ਮੈਂ ਕਿਹਾ ਕਿੱਦਾਂ ਦਾ ਤੁਹਾਨੂੰ ਮਹਿਸੂਸ ਆ? ਕਹਿੰਦੇ ਨਹੀਂ ਕੋਈ ਚੱਕਰ ਨਹੀਂ, ਰੱਬ ਦੇ ਭਾਣੇ 'ਚ ਆ, ਕਹਿੰਦੇ ਕੋਈ ਗੱਲ ਹੀ ਨਹੀਂ ਆ, ਕਹਿੰਦੇ ਜੋ ਹੁਕਮ।
ਇਹੋ ਜਿਹੀਆਂ ਮਾਰਾਂ ਤਾਂ ਪੰਜਾਬ ਨੇ ਬੜੀ ਵਾਰੀ ਸਹੀਆਂ।
ਬੜੀ ਜੀ, 2023 ਚ ਕਹਿੰਦੇ ਸਾਡੀ ਫਸਲ ਖਰਾਬ ਹੋ ਗਈ ਸਾਰੀ, ਉਦੋਂ ਵੀ ਕੋਈ ਸਰਕਾਰ ਨਹੀਂ ਬਾਂਹ ਫੜੀ ਉਹਨਾਂ ਦੀ।
ਭਾਜੀ, ਹੁਣ ਤੁਸੀਂ, ਆਪਾਂ ਜਦੋਂ ਗਏ ਸੀ ਅੰਦਰ, ਤੁਹਾਡੀ ਵੈਸਟਾਂ ਦੇ ਬਿਨਾਂ ਸੀ, ਸਾਡੀ ਕੋਈ ਸੇਫਟੀ ਵੀ ਨਹੀਂ ਸੀ। ਫਿਰ ਵੀ ਦੇਖੋ ਕੋਈ ਡਰ ਨਹੀਂ ਹਨਾ, ਇੰਨੀ ਚੋਕਰ ਲੱਦੀ ਹੋਈ ਸੀ ਆਪਾਂ ਤੇ ਆਪਾਂ ਕੋਈ ਪਰਵਾਹ ਨਹੀਂ ਕੀਤੀ ਵੀ ਚਲੋ ਬਈ ਸੇਵਾ ਕਰਨੀ ਕਰਨੀ, ਚਾਹੇ ਸਾਡੇ ਕੋਲ ਜੋ ਚੀਜ਼ ਹੈਗੀ ਉਹੀ ਆਪਾਂ ਉਹਨਾਂ ਨਾਲ ਸੇਵਾ ਨਿਭਾ ਰਹੇ ਹਾਂ ਹਨਾ।
ਵੇਖੋ ਜੀ, ਇਹਨਾਂ ਦੇ ਜਿੱਦਾਂ ਹੁਣ ਇਹ ਤੇ ਹੁਣ ਇੱਥੋਂ ਦੇ ਪ੍ਰਸ਼ਾਸਨ ਨੂੰ ਚਾਹੀਦਾ ਨਾ, ਇੱਥੋਂ ਸਾਰੀ ਜਿਹੜੀ ਵੀ ਇਹਨਾਂ ਨੂੰ ਸਹੂਲਤਾਂ ਦੇ ਸੇਫਟੀ ਚਾਹੀਦੀ ਆ ਜੀ, ਸੇਫਟੀ ਚਾਹੀਦੀ। ਪਾਣੀ ਵੀ 8-8 ਫੁੱਟ, 9-9 ਫੁੱਟ ਪਾਣੀ ਹੈ।
ਫਿਰ ਵੀ ਆਪਾਂ ਸੇਵਾ ਕਰ ਰਹੇ ਹਾਂ।
ਕਰਦੇ ਪਏ ਆ ਜੀ।
ਆਪਣੇ ਲੋਕ ਬਚਾਉਣੇ ਆ ਆਪਾਂ।
ਬਿਲਕੁਲ, ਬਿਲਕੁਲ ਜੀ।
ਰਸਤੇ ਦੇਖਿਆ ਆਪਾਂ ਵੀਰ ਕਿੰਨੇ ਕਿਵੇਂ ਡੁੱਬੇ ਡੁੱਬ ਡੁੱਬ ਕੇ ਸਮਾਨ ਲੈਣ ਆ ਰਹੇ ਹਨਾ ਭਾਜੀ।
ਵੀਰ ਜੀ ਵੇਖੋ, ਖੰਭੇ ਜਿਹੜੀਆਂ ਬਿਜਲੀ ਦੀਆਂ ਤਾਰਾਂ ਵਿੱਚ ਆ ਪਾਣੀ ਦੇ ਜੀ।
ਦੁੱਖ ਵੀ ਲੱਗਦਾ, ਦੁੱਖ ਵੀ ਮਹਿਸੂਸ
ਬਿਜਲੀ ਹੁਣ ਰਾਤ ਨੂੰ ਬਿਜਲੀ ਛੱਡਦੇ ਆ, ਕਹਿੰਦੇ ਆ ਰਾਤ ਨੂੰ ਛੱਡਦੇ ਆ, ਜਦੋਂ ਬੋਟ ਬੰਦ ਹੋ ਜਾਂਦੀ ਆ ਨਾ, ਉਦੋਂ ਬਿਜਲੀ ਛੱਡਦੇ ਆ ਜੀ।
ਨਾਲੇ ਦੂਜੀ ਗੱਲ ਵਾਹਿਗੁਰੂ ਜੀ ਕੀ, ਵੇਖੋ ਜੀ, ਜਿਹੜਾ ਤੇ ਇਨਸਾਨ ਆ ਉਹ ਤੇ ਇੱਥੇ ਆ ਕੇ ਵੀ ਛਕ ਲੂਗਾ, ਬੇੜੇ ਚ ਆ ਜੂਗਾ ਜਾਂ ਕਿੱਦਾਂ ਵਾ, ਜਿਹੜੇ ਬੇਜ਼ਬਾਨੇ ਅੰਦਰ ਬੱਝੇ ਆ ਉਹਨਾਂ ਤੱਕ ਪਹੁੰਚਾਉਣ ਦਾ ਚਲੋ ਆਪਣਾ ਫਰਜ਼ ਆ ਸੰਗਤ ਦਾ। ਜਿਹੜਾ ਇਨਸਾਨ ਉਹ ਤੇ ਚਲੋ ਇੱਥੇ ਪਿੰਡ ਵਾਲੇ ਕੁਝ ਲੋਕ ਆਏ ਆ, ਕੁਝ ਰਿਸ਼ਤੇਦਾਰਾਂ ਦੇ ਗਏ, ਇੱਕ ਇੱਕ ਦੋ ਦੋ ਜਣੇ ਉੱਥੇ ਆ। ਹੁਣ ਜਿਹੜੇ ਘਰ ਚ ਆਪਾਂ ਗਏ ਉਹਨਾਂ ਦੇ ਮਾਲ ਡੰਗਰ ਉੱਥੇ ਆ, ਮਾਲ ਡੰਗਰ ਦੀ ਰਾਖੀ ਕਰ ਰਿਹਾ ਤੇ ਉਹਨਾਂ ਤੱਕ ਸੇਵਾ ਜਿਹੜੀ ਪਹੁੰਚੀ ਆ, ਚਲੋ ਬਹੁਤ ਖੁਸ਼ ਹੋਏ ਹੋਵੇ ਕਿ ਚਲੋ ਸਾਡਾ ਤੇ ਸਰ ਜੂਗਾ, ਜਿਹੜਾ ਮਾਲ ਡੰਗਰ ਬੇਜ਼ਬਾਨਾਂ ਦਾ ਉਹਨਾਂ ਦਾ ਬਹੁਤ ਔਖਾ ਹੋਇਆ ਪਿਆ।
ਦੇਖੋ ਭਾਜੀ, ਦੁੱਧ ਵੀ ਪ੍ਰੋਵਾਈਡ ਕਰਾਇਆ ਜਾ ਰਿਹਾ, ਦੁੱਧ ਵੀ ਲੈ ਕੇ ਆਉਂਦੇ ਆ ਉਧਰੋਂ ਡੰਗਰਾਂ ਦਾ, ਹਾਂ, ਦੁੱਧ ਲੈ ਕੇ ਵੀ ਆਉਂਦੇ ਆ ਨਾ ਡੰਗਰਾਂ ਦਾ।
ਹੁਣ ਜੀ ਇੱਕ ਡੇਅਰੀ ਫਾਰਮ, ਉਹਦੇ ਵਿੱਚ ਘੱਟੋ ਘੱਟ ਵੀ ਉਹਨਾਂ ਦੀਆਂ ਜ਼ਿਆਦੀਆਂ ਨਹੀਂ ਨਾ 30 ਤੋਂ 35 ਗਾਵਾਂ ਵਾ, ਸਾਰੀਆਂ ਬਾਹਰ ਦੀਆਂ ਗਾਵਾਂ ਜਿਹੜੀਆਂ ਉਹਨਾਂ ਦੀਆਂ ਹੈਗੀਆਂ। ਉੱਥੇ ਹੁਣ ਉਹਨਾਂ ਨੂੰ ਸੇਵਾ ਜਿਹੜੀ ਪਹੁੰਚੀ, ਉਹਨਾਂ ਦੇ ਸੇਵਾ ਪਹੁੰਚੀ ਆ। ਉਹਨਾਂ ਨੇ ਚਲੋ ਕਿਹਾ ਵੀ ਸਾਡੇ ਕੋਲ ਆਪਦਾ, ਉਹਨਾਂ ਨੇ ਬਹੁਤ ਚਾਰ ਪਾਇਆ, ਉਹਨਾਂ ਦੀ ਉੱਚੀ, ਕਾਫੀ ਉੱਚੀ ਆ, ਪਾਣੀ ਤੋਂ ਘੱਟੋ ਘੱਟ ਜਾਂਦੇ, ਹਾਂ, 3-4 ਫੁੱਟ ਆ ਜਿਹੜੀ ਉਹਨਾਂ ਨੇ ਸ਼ੈੱਡ ਪਾਇਆ ਹੋਇਆ। 30-35 ਫੁੱਟ, 30-35 ਜਿਹੜੀਆਂ ਗਾਵਾਂ ਨਾ, ਉਹਨਾਂ ਨੇ ਵਿੱਚੇ ਪਾਣੀ ਦੇ 8-8, 9-9 ਫੁੱਟ ਘੇਰੇ ਘੇਰੇ ਪਾਣੀ ਆ ਜੀ। ਹਾਂਜੀ।
ਦੇਖੋ ਤੁਸੀਂ ਵੀਰ, ਆਹ ਨੌਜਵਾਨ ਸਾਡੇ ਵੀਰ ਹਨਾ, ਇਹ ਪੰਜਾਬ ਦੇ ਹੀ ਨੌਜਵਾਨ ਨੇ ਜਿਨ੍ਹਾਂ ਨੂੰ ਹਨਾ ਉੜਦਾ ਪੰਜਾਬ ਜਾਂ ਨਸ਼ੇੜੀ ਵੀ ਕਿਹਾ ਜਾਂਦਾ, ਪਰ ਇਹ ਵੀਰ ਦੇਖੋ ਆਪਣੇ ਤੌਰ ਤੇ ਦੇਖੋ ਤੁਸੀਂ ਸਮਾਨ ਕਿਵੇਂ ਲਿਆ ਲਿਆ ਕੇ ਲੱਦ ਰਹੇ ਨੇ ਨਾ, ਇਹ ਦਲੇਰੀ ਆ ਇਹਨਾਂ ਦੀ। ਹੁਣ ਫਿਰ ਗੇੜਾ ਲਾਉਣਾ ਕਿਉਂਕਿ ਸ਼ਾਮ ਦਾ ਸਮਾਂ ਵੀ ਹੋ ਗਿਆ, ਹਨੇਰਾ ਵੀ ਹੋ ਰਿਹਾ, ਬਾਰਿਸ਼ ਵੀ ਵਿੱਚ ਵਿੱਚ ਪਈ ਹੈ ਨਾ ਵੀਰੇ?
ਬਾਰਿਸ਼ ਪਈ ਹੈ ਜੀ, ਬਾਰਿਸ਼ ਨੇ ਆਪਾਂ ਜਦੋਂ ਗਏ ਲੈ ਕੇ ਉਦੋਂ ਬਾਰਿਸ਼ ਰਾਹ 'ਚ ਪਈ ਹੈ ਜੀ, ਬਾਰਿਸ਼ ਪਈ, ਪਰ ਚਲੋ ਕੋਈ ਗੱਲ ਹੀ ਨਹੀਂ ਹੈ, ਜੋ ਵੀ ਆਈ ਚੜ੍ਹਦੀ ਕਲਾ 'ਚ ਹੀ ਹੈ ਜੀ।
ਬਾਰਿਸ਼ ਦੇਖ ਕੇ ਆਏ ਸਗੋਂ ਉਹਨਾਂ ਨੂੰ ਕਹਿਣ ਲੱਗੇ ਆ, ਕਿਹਾ ਕਿ ਬਾਰਿਸ਼, ਉਹ ਕਹਿੰਦੇ ਕਿ ਤੁਸੀਂ ਤੇ ਅੱਜ ਆਏ, 15 ਦਿਨ, 10-15 ਦਿਨ ਹੋ ਗਏ ਆ ਕਿ ਕਹਿੰਦੇ ਅਸੀਂ ਤੇ ਇਦਾਂ ਹੀ ਬੈਠੇ ਆ ਕਿ ਬਾਰਿਸ਼ ਦੇ ਵਿੱਚ ਹੀ ਬਾਰਿਸ਼ ਆ ਗਈ, ਹਟ ਗਈ, ਵੀ ਸਾਡਾ ਤੇ ਹੁਣ ਵੇਖਦਿਆਂ ਵੇਖਦਿਆਂ ਹੀ ਇਹੀ ਚੀਜ਼ ਵੇਖਦੇ ਆ ਰਹੇ 10-15।
ਡੰਗਰ ਕਹਿੰਦੇ ਤੁਰੇ ਫਿਰਦੇ ਇਦਾਂ, ਕਹਿੰਦੇ ਸੱਪ ਤੁਰੇ ਫਿਰਦੇ ਲਾਗੇ ਬੰਨੇ, ਇਦਾਂ ਹੀ ਕਹਿੰਦੇ ਲਾਗੇ ਬੰਨੇ ਸੱਪ ਤਾਂ ਆ ਜਾਂਦੇ ਆ, ਚਲੇ ਜਾਂਦੇ ਆ।
ਬਹੁਤ ਬਈ ਔਖਾ ਟਾਈਮ ਵੀ ਹਨਾ ਸਰਵਾਈਵ ਕਰ ਰਿਹਾ। ਇਹ ਅੰਦਰ ਦੇ ਹਾਲਾਤ ਤੁਹਾਨੂੰ ਦੱਸਿਆ ਵੀਰ ਸਾਡੇ ਹਨਾ, ਅੰਦਰ ਸੇਵਾਵਾਂ ਨਿਭਾ ਕੇ ਆਏ ਆ, ਉਹਨਾਂ ਲੋਕਾਂ ਨਾਲ ਗੱਲਬਾਤ ਕੇ ਬੈਠ ਕੇ ਵੀ ਆਏ ਆ ਤੇ ਉਹਨਾਂ ਨੇ ਦੇਖੋ ਇੱਥੇ ਤੱਕ ਇਹਨਾਂ ਦੀ ਸੇਵਾ ਕੀਤੀ, ਚਾਹ ਪਾਣੀ ਪੁੱਛਿਆ, ਪ੍ਰਸ਼ਾਦਾ ਪਾਣੀ ਪੁੱਛਿਆ ਤੇ ਨਾਲ ਇਹਨਾਂ ਨੂੰ ਬਿਠਾ ਕੇ ਪ੍ਰਸ਼ਾਦ ਵੀ ਛਕਾਇਆ ਹਜ਼ੂਰ ਸਾਹਿਬ ਦਾ। ਤੇ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਦੇ ਵਿੱਚ ਜਿਹੜੀ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੀ ਹੋਈ ਇੱਕ ਦਾਤ ਹੈ, ਜਿਹੜੀ ਇੱਕ ਸੇਵਾ ਭਾਵ ਹੈ, ਇੱਕ ਪਿਆਰ ਹੈ, ਇੱਕ ਮੁਹੱਬਤ ਹੈ, ਲੋਕਾਂ ਦੇ ਵਿੱਚ ਇੱਕ ਦੂਸਰੇ ਪ੍ਰਤੀ ਤਿਆਗ ਦੀ ਭਾਵਨਾ ਹੈ, ਉਹ ਬਹੁਤ ਵਧੀਆ। ਇਹ ਨੌਜਵਾਨਾਂ 'ਚ ਆਪਾਂ ਦੇਖੀ ਔਰ ਬਹੁਤ ਵਧੀਆ ਲੱਗਾ ਸਾਨੂੰ ਵੀ ਇਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਤੁਹਾਡੇ ਤੱਕ ਪਹੁੰਚਾਈ ਕਿ ਇਹੋ ਜਿਹੇ ਜਿਹੜੀ ਘਟਨਾਵਾਂ ਕਹਿੰਦੇ ਆ ਜਾਂ ਕਿ ਜੇ ਐਕਸਪੀਰੀਅੰਸ ਹੁੰਦੇ ਆ, ਇਹੋ ਜਿਹੇ ਬਹੁਤ ਅਲੱਗ ਤਰ੍ਹਾਂ ਐਕਸਪੀਰੀਅੰਸ ਜਿਨ੍ਹਾਂ ਤੋਂ ਸਿੱਖਣ ਨੂੰ ਮਿਲਦਾ ਔਰ ਤੁਹਾਨੂੰ ਵੀ ਦੇਖਣ ਨੂੰ ਮਿਲੇਗਾ ਕਿ ਇਹ ਨੌਜਵਾਨ ਵੀਰ ਸਾਡੇ ਹਨਾ ਸਾਡੇ ਪੰਜਾਬ ਦੇ ਆ ਤੇ ਬਹੁਤ ਵਧੀਆ ਲੱਗਾ ਇਹਨਾਂ ਨਾਲ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।